ਅੱਜ ਐਸਐਸਓ ਸਾਹਿਬ ਨੇ ਸਾਡੇ ਵਾਢੇ ਕਰ ਦਿੱਤੀਆਂ ਸਾਡੀ ਬਹੁਤ ਜਿਆਦੀ ਮਦਦ ਸਹਿਯੋਗ ਪੁਲਿਸ ਮਰਜਮਾਨੇ ਸਾਰਿਆਂ ਨੇ ਨਾਲ ਕੇ ਇਤਨਾ ਰੋਸਾ ਸਾਥੀਆਂ ਨੇ ਕੀਤਾ ਧੰਨਵਾਦ ਇਸ ਤਰ੍ਹਾਂ ਦਾ ਬਹੁਤ ਸਾਰਾ ਇਹਨਾਂ ਨੇ ਸਹਿਯੋਗ ਹਰਨਾ ਕਰਕੇ ਸਾਰ ਨੇ ਬੜਾ ਸਹਿਯੋਗ ਦਿੱਤਾ ਤੇ ਬੱਚੀਆਂ ਬਰਾਦ ਹੋਈਆਂ ਬਹੁਤ ਬਹੁਤ ਰਾਂ ਤੁਮ ਪਣੀ ਮਸਾ ਸਿੰਘ ਜਿਹੜਾ ਥਾਣਾ ਖਾਲੜਾ ਦੇ ਵਿੱਚ ਪਿੰਡ ਪੈਂਦਾ ਉੱਥੋਂ ਦੀਆਂ ਤਿੰਨ ਜਿਹੜੀਆਂ ਛੋਟੇ-ਛੋਟੀਆਂ ਬੱਚੀਆਂ ਨੇ ਸਕੂਲ ਦੇ ਵਿੱਚ ਐਪਲੀਕੇਸ਼ਨ ਦੇ ਕੇ ਜਿਹੜੀਆਂ ਨੇ ਅੱਧੀ ਛੁੱਟੀ ਤੋਂ ਆਪਣੇ ਸਕੂਲ ਤੋਂ ਜਾਸਤ ਲੈ ਕੇ ਚੱਲ ਗਈਆਂ ਸੀ ਪਰੰਤੂ ਘਰ ਨਹੀਂ ਸੀ ਵਾਪਸ ਆਈਆਂ ਇਹਨਾਂ ਦੇ ਵਿੱਚ ਜਿਹੜੀ ਗੀਤਾ ਆ ਇੱਕ ਜੈਸਮੀਨ ਐ ਇੱਕ ਬੀਵੀ ਐ ਜਿਹੜਾ ਦੀ ਉਮਰ ਦੀ ਗੱਲ ਕਰੀਏ ਤੇ 11 ਤੋਂ 12 ਸਾਲ ਦੇ ਵਿੱਚ ਇਹਨਾਂ ਦੀ ਏਜ ਹੈਗੀ ਐ ਤੇ ਇਹ ਜਦੋਂ ਵਾਪਸ ਨਹੀਂ ਆਈਆਂ ਤੇ ਇਹਨਾਂ ਨੇ ਪਹਿਲਾਂ ਪਰਿਵਾਰ ਨੇ ਆਪਣੇ ਤੌਰ ਤੇ ਭਾਲ ਕੀਤੀ ਤੇ ਅਗਲੇ ਦਿਨ ਜਿਹੜੀ ਪੁਲਿਸ ਸਟੇਸ਼ਨ ਖਾਲੜਾ ਵਿਖੇ ਜਿਹੜੀ ਹੈ ਦੀ ਐਫ ਆਈ ਆਰ ਦਰਜ ਕਰਾਈ। ਜਸਵੰਦੀ ਤੁਰੰਤ ਜਿਹੜੀ ਐਫ ਆਈ ਆਰ ਦਰਜ ਕਰਕੇ ਬੱਚਿਆਂ ਦੀ ਅਸੀਂ ਜਿਹੜੀਆਂ ਭਾਲ ਸ਼ੁਰੂ ਕਰ ਦਿੱਤੀ। ਪਹਿਲਾਂ ਜਿਹੜੀ ਕਾਲ ਡਿਟੇਲ ਟਾਵਰ ਲੋਕੇਸ਼ਨ ਤੇ ਜਿਹੜੀ ਟੈਕਟੀਕਲ ਤਰੀਕਿਆਂ ਨਾਲ ਤਕੀਸ਼ ਕੀਤੀ। ਉਸ ਤੋਂ ਬਾਅਦ ਸੀਸੀਟੀਵੀ ਕੈਮਰਾ ਨਾਲ ਚੈਕਿੰਗ ਕੀਤੀ। ਸੋ ਜਿਹੜੀਆਂ ਇਹ ਕੱਲ ਜਿਹੜੀਆਂ ਬੱਚੀਆਂ ਨੇ ਉਹ ਇਥੋਂ ਪਿੱਖੀਪਿੰਡ বাস ਸਟੈਂਡ ਤੋਂ ਆਰੰਭਤ ਹੋ ਗਿਆ ਸੀ ਅੱਜ ਜਿਹੜਿਆ ਮਾਪੇ ਦੇ ਹਵਾਲੇ ਅਸੀਂ ਇਹਨਾਂ ਨੂੰ ਕਰ ਰਹੇ ਹਾਂ ਸੋ ਜਦੋਂ ਇਹਨਾਂ ਨੇ ਉਹ ਮੋਢਲੀ ਪੋਸ਼ੀਸ਼ ਕੀਤੀ ਕਿ ਇਹਨਾਂ ਨੇ ਆਪਣੇ ਆਪ ਹੀ ਜਿੱਦਾਂ ਬੱਚਿਆਂ ਨੇ ਪ੍ਰੋਗਰਾਮ ਬਣਾਇਆ ਤੇ ਅਸੀਂ ਦਰਬਾਰ ਸਾਹਿਬ ਜਾਣਾ ਤੇ ਦਰਬਾਰ ਸਾਹਿਬ ਚਲ ਗੀਆਂ ਦੋ ਰਾਤਾਂ ਉੱਥੇ ਰਹੀਆਂ ਤੇ ਉੱਥੋਂ ਵਾਪਸ ਆ ਕੇ ਤੇ ਆਪਣੇ ਨਾਨਕੇ ਘਰ ਜਾ ਰਹੀਆਂ ਸੀ ਤੇ ਜਿਹੜੀਆਂ ਤਿੰਨੇ ਦੀ ਤਿੰਨੇ ਬੱਚੀਆਂ ਜਿਹੜੀਆਂ ਸੀ ਰਿਕਵਰ ਕਰ ਲਈਆਂ ਤੇ ਮਾਪਿਆਂ ਦੇ ਹੈਂਡ ਹੁੱਕ ਕਰ ਦਿੱਤੀਆਂ ਇੱਥੇ ਮੈਂ ਨਾਲ ਦੀ ਨਾਲ ਜਿੱਥੇ ਮਾਪਿਆਂ ਨੂੰ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕਰਨਾ ਉੱਥੇ ਮੈਂ ਸਕੂਲ ਐਡਮਿਨਿਸਟ੍ਰੇਸ਼ਨ ਦੇ ਵੀ ਜਿਹੜੀ ਆ ਇਹਦੇ ਵਿੱਚ ਜ਼ਿੰਮੇਵਾਰੀ ਫੀਸ ਕਰਨੀ ਬਣਦੀ ਆ ਇਹਦੇ ਸਬੰਧੀ ਅਸੀਂ ਜਿਹੜਾ ਡੀਓ ਨੂੰ ਲਿਖ ਕੇ ਵੀ ਭੇਜਾਂਗੇ ਕਿ ਜਦੋਂ ਵੀ ਕੋਈ ਬੱਚੇ ਇਸ ਤਰ੍ਹਾਂ ਦੇ ਖਾਸ ਕਰਕੇ ਬੱਚਿਆਂ ਜਦੋਂ ਵੀ ਕਿਤੇ ਐਪਲੀਕੇਸ਼ਨ ਦੇ ਕੇ ਜਾਂਦੀਆਂ ਨੇ ਤੇ ਅੱਜ ਕੱਲ ਮੋਬਾਈਲ ਸਾਰਿਆਂ ਦੇ ਕੋਲ ਆ ਪੇਰੈਂਟਸ ਨੂੰ ਘਟੋ ਘਟਾ ਇਨਫੋਰਮ ਜ਼ਰੂਰ ਕੀਤਾ ਜਾਵੇ ਜਾਂ ਉਹਨਾਂ ਬਾਰੇ ਦੱਸਿਆ ਜਾਊ ਜਾਵੇ ਤੇ ਮਾਪੇ-ਬਾਪ ਨੂੰ ਵੀ ਮੈਂ ਇਹੋ ਬੇਨਤੀ ਕਰਦਾ ਕਿ ਬੱਚਿਆਂ ਨੂੰ ਸਕੂਲ ਪੇਜ ਕੇ ਫਾਰਗ ਨਾ ਹੋਵੋ ਉਹਨਾਂ ਦੇ ਨਾਲ ਇਨ ਟੱਚ ਰਹੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਰਹੋ ਤਾਂ ਕਿ ਜੋ ਉਹਨਾਂ ਦੀ ਇਨਪੁਟ ਆਉਟਪੁਟ ਹੈਗੀ ਉਹ ਤੁਹਾਨੂੰ ਪਤਾ ਲੱਗਦੀ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਘਟਨਾ ਕਿਸੇ ਹੋਰ ਪਰਿਵਾਰ ਦੇ ਨਾਲ ਨਾ ਵਾਪਰੇ ਸੋ ਜਿਹੜੇ ਬੱਚੇ ਆ ਸੀ ਅੱਜ ਮਾਪੇ-ਬਾਪ ਦੇ ਹਵਾਲੇ ਕਰ ਦਿੱ